ਖਹਿਰਾ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ। ਖਹਿਰਾ ਸਾਹਿਬ, ਜੀ ਆਇਆਂ ਨੂੰ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਗਰੇਵਾਲ ਸਾਹਿਬ ਅਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਮਾਫੀ ਚਾਹੁੰਦਾ, ਥੋੜਾ ਨਿਰਧਾਰਤ ਸਮੇਂ ਤੋਂ ਸਮਾਂ ਆਪਣਾ ਉੱਤੇ ਹੋ ਗਿਆ ਤੇ ਆਪਾਂ ਹੁਣ 15 ਮਿੰਟ ਲਾਉਣੇ ਆ ਇਸ ਮੁੱਦੇ ਦੇ ਉੱਤੇ ਕਿ ਜਿਹੜਾ ਆਪਣਾ ਚੱਲ ਰਿਹਾ ਵਾ ਰਿਫਿਊਜੀਜ਼ ਦਾ, ਔਰ ਲਗਾਤਾਰ ਜਿਹੜੇ ਨੰਬਰ ਆਫ ਰਿਫਿਊਜੀਜ਼ ਉਹ ਅਪ ਜਾ ਰਹੇ ਨੇ। ਵੇਟ ਟਾਈਮ ਇਹਨਾਂ ਦਾ ਸੀਗਾ ਜਿਹੜਾ 18 ਮਹੀਨਿਆਂ ਤੋਂ ਲੈ ਕੇ 44 ਮਹੀਨੇ ਤੱਕ ਸੁਣਵਾਈ ਤੱਕ ਦਾ ਪਹੁੰਚ ਗਿਆ ਆ। ਇਹ ਸਾਰਾ ਡਿਟੇਲ ਦੇ ਦਿਓ ਤੇ ਨਾਲ ਦੀ ਨਾਲ ਸਾਡੇ ਨਾਲ ਇਹ ਵੀ ਸ਼ੇਅਰ ਕਰ ਦਿਓ ਕਿ ਇਹ ਜਿਹੜੇ ਰਿਫਿਊਜੀ ਫਿਰ ਅਪਲਾਈ ਕਰਦੇ ਨੇ ਹੁਣ ਲੋਕ, ਕੀ ਉਹ ਟੈਕਸ ਪੇਅਰ ਦੇ ਉੱਤੇ ਕਿਸੇ ਤਰ੍ਹਾਂ ਬੋਝ ਬਣਦੇ ਨੇ ਜਾਂ ਉਹਨਾਂ ਨੇ ਇਹ ਸਾਰਾ ਜਿਹੜਾ ਜਿੰਨਾ ਚਿਰ 44 ਮਹੀਨੇ ਜੇਕਰ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ ਗੀ, ਉਹਨਾਂ ਨੇ ਆਪਣੇ ਆਪ ਇੱਥੇ ਰਹਿਣਾ ਹੁੰਦਾ ਹੈ? ਕਿ ਜੇਕਰ ਹੁਣ 2.5 ਲੱਖ ਆ ਹਜੇ ਸਿਰਫ ਇਸ ਸਾਲ ਦੇ ਵਿੱਚ ਹੋਏ ਤੇ ਆਉਣ ਵਾਲੇ ਸਾਲ ਦੇ ਵਿੱਚ ਇਹ 5 ਲੱਖ, 7 ਲੱਖ, 8 ਲੱਖ ਮਿਲੀਅਨ ਤੱਕ ਪਹੁੰਚ ਗਿਆ ਤੇ ਫੇਰ ਕਿੰਨੇ ਚਿਰ ਦੇ ਵਿੱਚ ਇਹ ਸਾਰਾ ਬੈਕਲੌਗ ਕਲੀਅਰ ਹੋਊਗਾ? ਇਹ ਕਈ ਕੁਐਸਚਨ ਨੇ ਜਿਨ੍ਹਾਂ ਦੇ ਤੁਸੀਂ ਆਪਣੇ ਹਿਸਾਬ ਦੇ ਨਾਲ ਸਾਡੇ ਨਾਲ ਸ਼ੇਅਰ ਕਰਨੀ ਹੈ ਆਪਣੀ ਨੌਲੇਜ।
ਬਿਲਕੁਲ ਗਰੇਵਾਲ ਸਾਹਿਬ, ਜਿਹੜਾ 2.5 ਲੱਖ ਨੰਬਰ ਹੈ ਜੀ, ਆਪ ਜੀ ਨੂੰ ਯਾਦ ਹੋਣਾ, ਆਪਾਂ ਪਿਛਲੇ ਸਾਲ ਤੋਂ ਕਈ ਵਾਰ ਇਸ ਬਾਰੇ ਵਿਚਾਰ ਕਰ ਚੁੱਕੇ ਹਾਂ, ਜਦੋਂ ਮੈਂ ਇਹ ਆਖਿਆ ਕਿ ਜਿਹੜੀ ਇਨਕਮਿੰਗ ਸੁਨਾਮੀ ਹੈਗੀ ਹੈ ਉਹ ਰਿਫਿਊਜੀ ਕਲੇਮਸ ਹੈਗੇ ਆ। ਸੋ ਆਪਾਂ ਆਲਮੋਸਟ ਪਿਛਲੇ 2 ਸਾਲ ਤੋਂ ਇਹ ਗੱਲ ਕਰਦੇ ਆਉਂਦੇ ਆ ਕਿ ਜਿਹੜਾ ਰਿਫਿਊਜੀ ਸਿਸਟਮ ਹੈ ਉਹ ਬੈਕਲੌਗਡ ਹੁੰਦਾ ਜਾ ਰਿਹਾ ਹੈਗਾ, ਤੇ ਹੁਣ ਜਦੋਂ ਇਹ ਇੰਨਾ ਬੁਰੀ ਤਰ੍ਹਾਂ ਬੈਕਲੌਗਡ ਹੋ ਗਿਆ ਤੇ ਹੁਣ ਸਰਕਾਰ ਨੂੰ ਥੋੜਾ ਜਿਹਾ ਇਹਦੇ ਬਾਰੇ ਕੰਸਰਨ ਹੋਣ ਲੱਗਿਆ ਹੈਗਾ ਜੀ। ਸੋ ਸਭ ਤੋਂ ਪਹਿਲਾਂ ਤਾਂ ਇਹ ਦੱਸਣਾ ਜ਼ਰੂਰੀ ਹੈ ਕਿ ਜਿਹੜਾ ਇਮੀਗ੍ਰੇਸ਼ਨ ਰੈਫਿਊਜੀ ਬੋਰਡ ਹੈ ਉਹਦੀ ਜਿਹੜੀ ਕਲੇਮ ਹੈਂਡਲ ਕਰਨ ਦੀ ਕਪੈਸਿਟੀ ਹੈਗੀ ਹੈ ਗਰੇਵਾਲ ਸਾਹਿਬ, ਉਹ 50,000 ਕਲੇਮ ਹੈ ਇੱਕ ਸਾਲ ਦੇ ਵਿੱਚ, ਕਿਉਂਕਿ ਉਨੇ ਹੀ ਆਪਣੇ ਕੋਲ ਕੋਰਟ ਰੂਮਸ ਨੇ, ਉਨੇ ਹੀ ਆਪਣੇ ਕੋਲ ਜੱਜ ਨੇ ਤੇ ਉਨੇ ਹੀ ਇਨਫਰਾਸਟ੍ਰਕਚਰ ਹੈਗੀ ਹੈ ਜਿਹੜੀ ਉਨੇ ਕਲੇਮਸ ਨੂੰ ਜਿਹੜਾ ਹੈਂਡਲ ਕਰ ਸਕਦੀ ਹੈ। ਸੋ ਜੇ ਹੁਣ ਇਹ 2.5 ਲੱਖ ਬੈਕਲੌਗ ਹੋ ਚੁੱਕਿਆ, ਤੁਸੀਂ ਦੇਖਿਆ ਕਿ ਇਹਦੇ ਨਾਲ ਸਮਾਂ ਜਿਹੜਾ ਉਹ 5 ਗੁਣਾ ਜ਼ਿਆਦਾ ਲੱਗਣ ਲੱਗ ਚੁੱਕਾ। ਇਹ ਨੰਬਰ ਆਫ ਕਲੇਮਸ ਹੈ ਜਿਹੜਾ, ਇਹਦਾ ਸਭ ਤੋਂ ਵੱਡਾ ਵਧਣ ਦਾ ਕਾਰਨ ਹੈਗਾ ਕਿ ਜਿੱਥੇ ਲੋਕ ਜਿਨ੍ਹਾਂ ਦਾ ਸਟੇਟਸ ਇੱਥੇ ਖਤਮ ਹੋਣ ਜਾ ਰਿਹਾ ਹੈਗਾ, ਉਹਨਾਂ ਨੂੰ ਹੋਰ ਕੋਈ ਰਾਹ ਨਹੀਂ ਲੱਭਦਾ, ਉਹ ਰੈਫਿਊਜੀ ਕਲੇਮ ਫਾਈਲ ਕਰ ਲੈਂਦੇ ਨੇ। ਕਈ ਇਹੋ ਜਿਹੇ ਫਰੋਡੂਲੈਂਟ ਸਟੂਡੈਂਟਸ ਨੇ, ਜਿਵੇਂ ਨੰਬਰ ਹੈਗਾ ਕਰੀਬਨ 13,000 ਤੋਂ ਵੱਧ ਜਿਹੜੇ ਪਿਛਲੇ ਆਹ ਸਾਲ ਸਤੰਬਰ ਤੱਕ, ਜਨਵਰੀ ਤੋਂ ਸਤੰਬਰ ਤੱਕ ਉਹਨਾਂ ਲੋਕਾਂ ਨੇ ਕਲੇਮ ਫਾਈਲ ਕੀਤਾ ਹੈ ਜਿਨ੍ਹਾਂ ਦੇ ਕੋਲੇ ਸਟੱਡੀ ਪਰਮਿਟ ਸੀਗਾ। ਸੋ ਆਪਾਂ ਉਹਨਾਂ ਦੀ ਗੱਲ ਨਹੀਂ ਕਰ ਰਹੇ ਇੱਥੇ ਕਿ ਜਿਹੜੇ ਇੱਥੇ ਪਹਿਲਾਂ ਸਟੱਡੀ ਪਰਮਿਟ ਸੀ, ਫਿਰ ਵਰਕ ਪਰਮਿਟ ਸੀ, ਉਹ ਵਰਕ ਪਰਮਿਟ ਖਤਮ ਹੋ ਗਿਆ, ਉਹ ਤੋਂ ਬਾਅਦ ਰਿਫਿਊਜੀ ਕਲੇਮ ਕਰ ਰਹੇ ਹਾਂ। ਇਹ ਉਹਨਾਂ ਲੋਕਾਂ ਦੀ ਗੱਲ ਕਰ ਰਹੇ ਹਾਂ ਜਿਹੜੇ ਲੋਕ ਕੈਨੇਡਾ ਆਉਣ ਦੇ ਸਾਰ ਹੀ ਸਟੱਡੀ ਪਰਮਿਟ ਤੇ ਮੁੜ ਕੇ ਰਿਫਿਊਜੀ ਕਲੇਮ ਉਹਨਾਂ ਨੇ ਫਾਈਲ ਕਰ ਲਿਆ ਹੋਇਆ। ਸੋ ਉਹ ਨੰਬਰ ਕਰੀਬਨ ਕਰੀਬਨ
ਅੱਛਾ, ਇਹ ਟ੍ਰੈਂਡ ਵੀ ਚੱਲ ਰਿਹਾ ਵਾ।
ਇਹ ਟ੍ਰੈਂਡ ਵੀ ਚੱਲ ਰਿਹਾ ਕਿ ਜਹਾਜ਼ੋਂ ਉਤਰੋ, ਭਾਵੇਂ ਸਟੱਡੀ ਪਰਮਿਟ ਤੇ ਆਏ, ਤੇ ਆਪਣਾ ਰਿਫਿਊਜੀ ਅਪਲਾਈ ਕਰੋ।
ਬਿਲਕੁਲ ਜੀ, ਉਹ ਜਿਹੜਾ ਇੱਕ ਇਹੋ ਜਿਹਾ ਕਲਾਸ ਹੈਗਾ, ਇੱਕ ਸੈਪਰੇਟ ਕਲਾਸ ਹੈ, ਜਿੱਥੇ ਕਿ ਜਦੋਂ ਤੋਂ ਇਮੀਗ੍ਰੇਸ਼ਨ ਮਹਿਕਮੇ ਨੇ ਵਿਜ਼ਿਟਰ ਵੀਜ਼ਾ ਲਈ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਕਰਨੀ ਸ਼ੁਰੂ ਕੀਤੀ, ਸ਼ਨੂਕ ਜਿਹੜਾ ਸੌਫਟਵੇਅਰ ਹੈਗਾ ਉਹਦੀ ਵਰਤੋਂ ਸ਼ੁਰੂ ਕੀਤੀ, ਤਾਂ ਉਹਦੇ ਨਾਲ ਜਿਹੜਾ ਚੀਟਿੰਗ ਦਾ ਪ੍ਰੈਵਲੈਂਸ ਹੈ ਉਹ ਹੋਰ ਵੀ ਵੱਧ ਗਿਆ। ਸੋ ਇੰਡੀਆ ਦੇ ਵਿੱਚੋਂ ਤੁਸੀਂ ਸੁਣਿਆ ਹੋਣਾ ਪਿਛਲੇ ਸਮੇਂ ਦੇ ਵਿੱਚੋਂ ਕੋਈ 30 ਲੱਖ ਵਿਜ਼ਟਰ ਵੀਜ਼ੇ ਦੇ ਲੈ ਰਿਹਾ, ਕੋਈ 40 ਲੱਖ ਰੁਪਈਆ ਵਿਜ਼ਟਰ ਵੀਜ਼ੇ ਦੇ ਲੈ ਰਿਹਾ। ਉਹ ਕੀ ਕਰ ਰਹੇ ਨੇ ਕਿ ਉਹ ਜਿਹੇ ਫਰੋਡੂਲੈਂਟ ਡਾਕੂਮੈਂਟ ਨੇ ਜਿਹੜੇ ਉਹ AI system ਨੂੰ ਦਿਖਾ ਦਿੱਤੇ ਜਾਂਦੇ ਨੇ, ਤੇ AI system ਕੋਲ ਕੋਈ ਰੈਸ਼ਨਲ ਤਾਂ ਹੈ ਨਹੀਂ। ਉਹ ਦੇਖਦਾ ਕਿ ਇਹ ਕਾਗਜ਼ ਸਹੀ ਨੇ ਤੇ ਫਾਈਨੈਂਸ਼ੀਅਲ ਵਧੀਆ ਨੇ, ਬੰਦਾ ਵਧੀਆ ਨੌਕਰੀ ਕਰ ਰਿਹਾ, ਇਹਦੀ ਵਧੀਆ ਪੜ੍ਹਾਈ ਹੈ, ਵਾਪਸ ਆਊਗਾ ਤੇ ਉਹਨੂੰ ਵੀਜ਼ਾ ਦੇ ਦਿੱਤਾ ਜਾਂਦਾ। ਹੁਣ ਜਦੋਂ ਇੱਥੇ ਪਹੁੰਚਦਾ ਹੈ, ਪਹੁੰਚਣ ਤੋਂ ਬਾਅਦ ਨਾ ਤਾਂ ਉਹਦੇ ਕੋਲੇ ਉਹ ਫਾਈਨੈਂਸ਼ੀਅਲ ਐਬਿਲਿਟੀ ਹੁੰਦੀ ਹੈ, ਨਾ ਉਹਦੇ ਕੋਲੇ ਉਹ ਐਜੂਕੇਸ਼ਨ ਹੁੰਦੀ ਹੈ। ਇੱਥੇ ਪਹੁੰਚਦਾ ਤਾਂ ਉਹ ਸਾਹਮਣੇ ਜਦੋਂ ਇੰਟਰੈਕਸ਼ਨ ਹੁੰਦਾ ਉਹਦਾ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਆਫੀਸਰ ਦੇ ਨਾਲ, ਉੱਥੇ ਉਹਨੂੰ ਪਤਾ ਲੱਗ ਜਾਂਦਾ ਕਿ ਇਹ ਤਾਂ ਝੂਠ ਬੋਲ ਕੇ ਆਇਆ। ਹੁਣ ਜਦੋਂ ਝੂਠ ਬੋਲ ਕੇ ਇੱਥੇ ਆਇਆ ਤੇ ਜਦੋਂ ਉਹਨੂੰ ਰਿਮੂਵਲ ਦੀ ਗੱਲ ਆਉਂਦੀ ਹੈ, ਤੇ ਜਿਹੜਾ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦਾ ਆਫੀਸਰ ਹੈ, ਉਹਦਾ ਇਹ ਮੈਂਡੇਟ ਹੈ, ਉਹਦੀ ਜ਼ਿੰਮੇਵਾਰੀ ਹੈ ਕਿ ਰਿਮੂਵ ਕਰਨ ਤੋਂ ਪਹਿਲਾਂ ਉਹਨੂੰ ਪੁੱਛੇ ਕਿ ਜਿੱਥੇ ਵਾਪਸ ਭੇਜਿਆ ਜਾ ਰਿਹਾ ਤੈਨੂੰ, ਉੱਥੇ ਕੋਈ ਤੈਨੂੰ ਖਤਰਾ ਤਾਂ ਨਹੀਂ ਹੈਗਾ। ਜੇ ਇੰਡੀਵਿਜੂਅਲ ਉੱਥੇ ਕਹਿ ਦਿੰਦਾ ਕਿ ਹਾਂ, ਮੈਨੂੰ ਖਤਰਾ ਹੈਗਾ ਜਾਣ ਦਾ, ਤਾਂ ਉਹਦਾ ਫਰਜ਼ ਬਣਦਾ ਹੈ ਕਹਿਣਾ ਕਿ ਤੂੰ ਰੈਫਿਊਜੀ ਕਲੇਮ ਫਾਈਲ ਕਰ ਸਕਦਾ ਹੈ। ਸੋ ਇਸ ਕਰਕੇ ਹੀ ਜਿਹੜੇ ਇਹ ਨੰਬਰ ਆਫ ਰੈਫਿਊਜੀ ਕਲੇਮਸ ਵੱਧ ਰਿਹਾ ਹੈ। ਤੇ ਇਹਦਾ ਦੂਜਾ ਇੱਕ ਅਨਇੰਟੈਂਡਡ ਕਨਸੀਕੁਐਂਸ ਕੀ ਹੋ ਰਿਹਾ ਗਰੇਵਾਲ ਸਾਹਿਬ, ਕਿ ਲੋਕਾਂ ਨੂੰ ਪਤਾ ਲੱਗ ਰਿਹਾ ਕਿ ਮੈਂ ਜੇ ਰੈਫਿਊਜੀ ਕਲੇਮ ਕਰ ਦਿੰਦਾ ਤੇ ਉਸ ਤੋਂ ਬਾਅਦ ਮੈਨੂੰ ਵਰਕ ਪਰਮਿਟ ਹੈ ਜਿਹੜਾ ਉਹ ਮਿਲ ਜਾਣਾ। ਜਦੋਂ ਵਰਕ ਪਰਮਿਟ ਮਿਲ ਜਾਣਾ ਹੈ ਤੇ ਜਦੋਂ ਤੱਕ ਮੇਰੀ ਸੁਣਵਾਈ ਨਹੀਂ ਹੋਣੀ, ਉਦੋਂ ਤੱਕ ਮੈਨੂੰ ਵਰਕ ਪਰਮਿਟ ਮਿਲਦਾ ਰਹੂਗਾ, ਤੇ ਉਹ ਸਿੱਧੇ ਕੈਨੇਡੀਅਨ ਲੇਬਰ ਮਾਰਕੀਟ ਦੇ ਵਿੱਚ ਜਿਹੜਾ ਜਾ ਕੇ ਉਹ ਕੰਪੀਟੀਸ਼ਨ ਕ੍ਰੀਏਟ ਕਰਦੇ ਨੇ, ਜਿਹੜਾ ਕੈਨੇਡੀਅਨ ਸਿਟੀਜ਼ਨਸ ਜਾਂ ਪਰਮਨੈਂਟ ਰੈਜ਼ੀਡੈਂਟਸ ਦੀਆਂ ਜੌਬਾਂ ਉਹ ਲੋਕ ਲੈਂਦੇ ਨੇ। ਹੁਣ ਇਹਦੇ ਨਾਲ ਇੱਕ ਵਿਸ਼ਸ ਸਾਈਕਲ ਸ਼ੁਰੂ ਹੋ ਗਿਆ। ਜਿਉਂ-ਜਿਉਂ ਨੰਬਰ ਆਫ ਕਲੇਮਸ ਵੱਧਦੇ ਜਾਣਗੇ, ਤਿਉਂ-ਤਿਉਂ ਜਿਹੜਾ ਸਮਾਂ ਉਹ ਵੀ ਅੱਗੇ ਵੱਧਦਾ ਜਾਊਗਾ। ਤੇ ਹੁਣ ਜੇ ਕਰੰਟਲੀ ਇਹ 44 ਮਹੀਨੇ ਹੈ, ਇਹ ਥੋੜੇ ਚਿਰ ਨੂੰ ਵੱਧ ਕੇ ਤੁਸੀਂ ਦੇਖੋਗੇ 60 ਮਹੀਨੇ ਹੋ ਜਾਊਗਾ, ਫਿਰ ਇਹ ਥੋੜੇ ਚਿਰ ਨੂੰ ਵੱਧ ਕੇ ਇਹ 72 ਮਹੀਨੇ ਹੋ ਜਾਊਗਾ। ਇਹਦਾ ਮਤਲਬ ਤੁਸੀਂ ਆਏ ਰਿਫਿਊਜੀ ਕਲੇਮ ਫਾਈਲ ਕਰਿਆ, ਤੁਹਾਨੂੰ ਜਾਂ 4 ਜਾਂ 5 ਸਾਲ ਕੋਈ ਫਿਕਰ ਕਰਨ ਦੀ ਲੋੜ ਨਹੀਂ, ਤੁਹਾਨੂੰ ਵਰਕ ਪਰਮਿਟ ਮਿਲਦਾ ਜਾਣਾ, ਤੁਹਾਡੀ ਹੈਲਥ ਕਵਰੇਜ ਹੈ ਜਿਹੜੀ ਉਹ ਹੋ ਜਾਣੀ ਹੈਗੀ ਹੈ, ਤੇ ਤੁਸੀਂ ਉਹ ਤੋਂ ਬਾਅਦ ਆਪਦਾ ਕਵਰੇਜ ਜਿਹੜੀ ਬਾਕੀ ਤੁਹਾਨੂੰ ਬੈਨੀਫਿਟ ਨੇ ਉਹ ਮਿਲਦੇ ਜਾਣੇ ਨੇ। ਹੁਣ ਇਹਦੇ ਨਾਲ ਇੱਕ ਹੋਰ ਜਿਹੜਾ ਐਸਪੈਕਟ ਬਹੁਤ ਇੰਪੋਰਟੈਂਟ ਹੈ, ਖਾਸ ਕਰਕੇ ਇੰਡੀਆ ਤੋਂ ਕਲੇਮਸ ਜਿਹੜੇ ਲੋਕ ਕਰ ਰਹੇ ਨੇ, ਜੇ ਗਰੇਵਾਲ ਸਾਹਿਬ ਉਹਨਾਂ ਦਾ ਪਾਸਪੋਰਟ ਐਕਸਪਾਇਰ ਹੋ ਜਾਂਦਾ ਹੈ ਇਸ ਪ੍ਰੋਸੈਸ ਦੇ ਦੌਰਾਨ, ਤਾਂ ਇੰਡੀਅਨ ਗਵਰਨਮੈਂਟ ਦੀ ਇਹ ਪਾਲਿਸੀ ਹੈਗੀ ਹੈ ਕਿ ਉਹ ਪਾਸਪੋਰਟ ਹੈ ਜਿਹੜਾ ਉਹ ਰੀਨਿਊ ਨਹੀਂ ਕਰਦੇ। ਹੁਣ ਚਾਹੇ ਬੰਦੇ ਦਾ ਕਲੇਮ ਰਿਫਿਊਜ਼ ਵੀ ਹੋ ਗਿਆ, ਚਾਹੇ ਉਹਦੀਆਂ ਸਾਰੀਆਂ ਲੀਗਲ ਜਿਹੜੀਆਂ ਆਪਸ਼ਨਸ ਨੇ ਉਹ ਖਤਮ ਹੋ ਗਈਆਂ, ਉਹਨੇ ਸਾਰੀਆਂ ਐਕਸਪਲੋਰ ਕਰ ਲਈਆਂ ਨੇ, ਉਹ ਤੋਂ ਬਾਅਦ ਉਹ ਰਿਮੂਵਲ ਰੈਡੀ ਹੈਗਾ। ਹੁਣ ਜਦੋਂ ਰਿਮੂਵਲ ਰੈਡੀ ਹੈ ਤਾਂ ਉਹਦੇ ਕੋਲ ਟਰੈਵਲ ਡਾਕੂਮੈਂਟ ਹੋਣਾ ਚਾਹੀਦਾ, ਪਾਸਪੋਰਟ ਹੋਣਾ ਚਾਹੀਦਾ। ਪਾਸਪੋਰਟ ਉਹਦੇ ਕੋਲ ਹੈ ਨਹੀਂ ਤਾਂ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਚਾਹ ਕੇ ਵੀ ਉਹਨੂੰ ਰਿਮੂਵ ਨਹੀਂ ਕਰ ਸਕਦੀ, ਕਿਉਂਕਿ ਇੰਡੀਅਨ ਗਵਰਨਮੈਂਟ ਕੋਆਪਰੇਟ ਨਹੀਂ ਕਰਦੀ ਉਹਨੂੰ ਪਾਸਪੋਰਟ ਦੇਣ ਨੂੰ। ਹੁਣ ਜਦੋਂ ਉਹਦੇ ਕੋਲ ਪਾਸਪੋਰਟ ਨਹੀਂ ਹੈਗਾ ਤਾਂ ਉਹਨੂੰ ਕਦੇ ਵੀ ਰਿਮੂਵ ਨਹੀਂ ਕੀਤਾ ਜਾ ਸਕਦਾ, ਕਦੇ ਵੀ ਰਿਮੂਵ ਨਹੀਂ ਕੀਤਾ ਜਾ ਸਕਦਾ। ਉਸ ਤੋਂ ਬਾਅਦ ਉਹਦਾ ਜਿਹੜਾ ਵਰਕ ਪਰਮਿਟ ਹੈ ਉਹ ਐਕਸਟੈਂਡ ਹੁੰਦਾ ਰਹਿੰਦਾ। ਇਹਦਾ ਮਤਲਬ ਉਹ ਸਾਰੀ ਉਮਰ ਲਈ ਬੰਦਾ ਇੱਥੇ ਜਿਹੜਾ ਉਹ ਵਰਕ ਪਰਮਿਟ ਤੇ ਜਿਹੜਾ ਰਹਿਣ ਦੇ ਕਾਬਿਲ ਹੋ ਗਿਆ। ਹੁਣ ਦੂਜੀ ਜਿਹੜੀ ਗੱਲ ਤੁਸੀਂ ਕੀਤੀ ਸੀਗੀ ਕਿ
ਗੁਰਪ੍ਰੀਤ ਜੀ, ਤੇ ਇੱਕੋ ਇੱਕ ਕੁਐਸਚਨ ਹੈ ਮੇਰਾ ਕਿ ਜਿਹੜਾ ਪਾਸਪੋਰਟ ਹੈ, ਇਹ ਜਦੋਂ ਰਿਫਿਊਜੀ ਅਪਲਾਈ ਕਰਦੇ ਆ ਉਦੋਂ ਤਾਂ ਇਹ ਰੱਖ ਲੈਂਦੇ ਆ ਆਪਦੇ ਕੋਲੇ ਇਮੀਗ੍ਰੇਸ਼ਨ ਵਾਲੇ ਰਿਫਿਊਜੀ ਅਪਲਾਈ ਕਰਨ ਵੇਲੇ, ਤੇ ਉਹ ਪਾਸਪੋਰਟ ਉਹਨਾਂ ਕੋਲੇ ਰਹਿੰਦਾ ਤੇ ਉਹ ਰੀਨਿਊ ਨਹੀਂ ਕਰਾ ਸਕਦੇ ਕਿ ਜੇ ਐਕਸਪਾਇਰ ਹੁੰਦਾ ਹੈ?
ਨਹੀਂ ਜੀ, ਜਿਹੜਾ ਪਾਸਪੋਰਟ ਹੈ ਉਹ ਇੰਡੀਅਨ ਗਵਰਨਮੈਂਟ ਦਾ ਡਾਕੂਮੈਂਟ ਹੈ ਤੇ ਉਹ ਇੰਡੀਵਿਜੂਅਲ ਹੀ ਉਹਨੂੰ ਰਿਨਿਊਅਲ ਲਈ ਐਪਲੀਕੇਸ਼ਨ ਕਰ ਸਕਦਾ ਹੈਗਾ।
ਹਾਂ ਹਾਂ
ਜੇ ਉਹ ਐਪਲੀਕੇਸ਼ਨ ਵੀ ਕਰਦਾ ਹੈ ਤਾਂ ਜੇ ਉੱਥੇ ਇੱਕ ਸਵਾਲ ਹੈਗਾ ਕਿ ਤੁਸੀਂ ਰੈਫਿਊਜੀ ਕਲੇਮ ਤਾਂ ਨਹੀਂ ਕੀਤਾ, ਜੇ ਉਹ ਇੰਡੀਵਿਜੂਅਲ ਚੈੱਕ ਮਾਰਕ ਕਰ ਦਿੰਦਾ ਮੈਂ ਰੈਫਿਊਜੀ ਕਲੇਮ ਕੀਤਾ, ਤਾਂ ਇੰਡੀਅਨ ਗਵਰਨਮੈਂਟ ਤਾਂ ਪਾਸਪੋਰਟ ਹੀ ਨਹੀਂ ਬਣਾਉਂਦੀ।
ਹਾਂ ਹਾਂ
ਹੁਣ ਜਦੋਂ ਪਾਸਪੋਰਟ ਨਹੀਂ ਬਣਾਉਂਦੀ ਤੇ ਉਹਨੂੰ ਰਿਮੂਵ ਕੀਤਾ ਹੀ ਨਹੀਂ ਜਾ ਸਕਦਾ। ਹਾਂ, ਜਿਹੜਾ ਰਿਮੂਵ ਕਿਹਨੂੰ ਕੀਤਾ ਜਾ ਸਕਦਾ ਹੈ? ਜੇ ਉਹਦਾ ਪਾਸਪੋਰਟ ਵੈਲਿਡ ਹੈ ਤੇ ਉਹਦੀਆਂ ਲੀਗਲ ਆਪਸ਼ਨਸ ਖਤਮ ਹੋ ਗਈਆਂ ਨੇ, ਉਹ ਲੀਗਲ ਆਪਸ਼ਨਸ ਖਤਮ ਹੋਣ ਤੋਂ ਬਾਅਦ ਹੁਣ ਉਹਦਾ ਰਿਮੂਵਲ ਐਮੀਨੈਂਟ ਹੈ, ਮਤਲਬ ਉਹ ਹੋਣਾ ਹੀ ਹੋਣਾ, ਤੇ ਟਰੈਵਲ ਡਾਕੂਮੈਂਟ ਰੈਡੀ ਹੈ, ਮਤਲਬ ਪਾਸਪੋਰਟ ਵੈਲਿਡ ਹੈ, ਉਸ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਕੋਲੇ ਹੈ। ਹਾਂ, ਉਹ ਇੰਡੀਵਿਜੂਅਲਸ ਨੂੰ ਰਿਮੂਵ ਕੀਤਾ ਜਾ ਸਕਦਾ ਹੈ, ਪਰ ਉਹਦੇ ਚੋਂ ਬਹੁਤ ਇਹੋ ਜਿਹੇ ਇੰਡੀਵਿਜੂਅਲਸ ਹੁੰਦੇ ਨੇ, ਕਰੀਬਨ ਇਸ ਵੇਲੇ 30,000 ਦੇ ਕਰੀਬ ਐਕਟਿਵ ਅਰੈਸਟ ਵਾਰੰਟਸ ਹੈਗੇ ਨੇ ਕਿ ਜਿਹੜੇ ਲੋਕਾਂ ਨੂੰ ਰਿਮੂਵਲ ਲਈ ਬੁਲਾਇਆ ਗਿਆ ਪਰ ਉਹ ਰਿਮੂਵਲ ਲਈ ਹਾਜ਼ਰ ਹੀ ਨਹੀਂ ਹੋਏ ਤੇ ਉਹ ਤੋਂ ਬਾਅਦ ਉਹ ਗਾਇਬ ਹੋ ਗਏ। ਹੁਣ ਜੇ ਉਹਨਾਂ ਦਾ ਕੱਲ੍ਹ ਨੂੰ ਪਾਸਪੋਰਟ ਐਕਸਪਾਇਰ ਹੋ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਕਦੇ ਵੀ ਰਿਮੂਵ ਹੈ ਜਿਹੜਾ ਉਹ ਨਹੀਂ ਕੀਤਾ ਜਾ ਸਕਦਾ ਹੈਗਾ। ਆਪ ਜੀ ਦਾ ਸਵਾਲ ਸੀ ਕਿ ਇਹਨਾਂ ਦਾ ਖਰਚਾ ਜਿਹੜਾ ਹੈਗਾ ਉਹ ਕੌਣ ਦੇ ਰਿਹਾ ਹੈਗਾ।
ਅੱਛਾ, ਹਾਂਜੀ।
ਸੋ ਜਿਹੜੇ ਲੋਕਾਂ ਨੂੰ ਤਾਂ ਗਰੇਵਾਲ ਸਾਹਿਬ ਵਰਕ ਪਰਮਿਟ ਮਿਲ ਜਾਂਦਾ, ਉਹ ਤਾਂ ਆਪਦੇ ਜਿਹੜਾ ਹੈਗਾ ਕੰਮ ਕਰਦੇ ਆ ਤੇ ਕਮਾਉਂਦੇ ਆ।
ਹੂੰ ਹੂੰ
ਉਹ ਜਿਹੜੀ ਹੈਲਥ ਫੰਡਿੰਗ ਹੈ, ਜਿਹਨੂੰ ਇੰਟਰਮ ਹੈਲਥ ਫੰਡਿੰਗ ਕਿਹਾ ਜਾਂਦਾ, ਜਿਹੜਾ ਰਿਫਿਊਜੀਜ਼ ਲਈ ਮਿਲਦੀ ਹੈਗੀ ਹੈ, ਉਹਦਾ ਸਾਰਾ ਭਾਰ ਹੈ ਜਿਹੜਾ ਉਹ ਟੈਕਸ ਪੇਅਰ ਤੇ ਪੈਂਦਾ, ਉਹ ਫੈਡਰਲ ਗਵਰਨਮੈਂਟ ਕਰ ਦਿੰਦੀ ਹੈ, ਕਿਉਂਕਿ ਜਿਹੜੇ ਰੈਫਿਊਜੀਜ਼ ਨੇ ਉਹਨਾਂ ਨੂੰ ਪ੍ਰੋਵਿੰਸਸ ਹੈਲਥ ਕਾਰਡ ਨਹੀਂ ਦਿੰਦੀ ਹੈ, ਪ੍ਰੋਵਿੰਸ ਨਹੀਂ ਕਵਰ ਕਰਦੇ ਉਹਨਾਂ ਨੂੰ। IFH ਹੈਗਾ ਜਿਹੜਾ ਇੰਟਰਮ ਹੈਲਥ ਫੰਡਿੰਗ ਹੈ ਫੈਡਰਲ ਗਵਰਨਮੈਂਟ ਦੀ, ਉਹ ਉਹਨਾਂ ਨੂੰ ਜਿਹੜੀ ਫੰਡ ਕਰਦੀ ਆ। ਹਾਂ, ਦੂਜੇ ਪਾਸੇ ਜੇ ਇੰਡੀਵਿਜੂਅਲ ਹੈ ਜਿਹੜਾ ਉਹ ਕੰਮ ਨਹੀਂ ਕਰਦਾ ਹੈਗਾ ਤੇ ਫਿਰ ਕੋਰਸ ਉਹ ਟੈਕਸ ਤੇ ਉੱਤੇ ਬੋਝ ਹੈ ਜੀ, ਫਿਰ ਉਹਨੂੰ ਜਿਹੜੀ ਫੰਡਿੰਗ ਹੈ ਉਹ ਫੈਡਰਲ ਸਰਕਾਰ ਵੱਲੋਂ ਮਿਲਦੀ ਰਹਿੰਦੀ ਹੈ ਜੀ।
ਹੂੰ ਹੂੰ ਹਾਂ ਹਾਂ
ਇਸੇ ਕਰਕੇ ਆਪਾਂ ਦੇਖਦੇ ਹਾਂ ਕਿ ਜਿੱਥੇ ਸਿਟੀਜ਼ ਕਹਿੰਦੀਆਂ ਨੇ ਕਿ ਸਾਡੇ ਕੋਲ ਸ਼ੈਲਟਰ ਇਨਫ ਨਹੀਂ ਹੈਗੇ, ਸਾਡੇ ਕੋਲ ਰਹਿਣ ਦੀ ਜਗ੍ਹਾ ਨਹੀਂ, ਉਹ ਸਾਰੇ ਲੋਕ ਨੇ ਜਿਹੜੇ ਕੰਮ ਨਹੀਂ ਕਰਦੇ ਤੇ ਮੁੜ ਕੇ ਜਾ ਕੇ ਟੈਕਸ ਪੇਅਰ ਤੇ ਬੋਝ ਬਣਦੇ ਆ।
ਅੱਛਾ, ਅੱਛਾ, ਆਟਵਾ ਦੇ ਵਿੱਚ ਵੀ ਇਹ ਨਵਾਂ ਇੱਕ ਬੜਾ ਵੱਡਾ ਹਾਊਸਿੰਗ ਕੈਂਪ ਬਣਾਇਆ ਜਾ ਰਿਹਾ ਵਾ ਇਹਨਾਂ ਦੇ ਲਈ, ਤੇ ਪੀਲ ਰੀਜਨ ਦੇ ਵਿੱਚ ਵੀ ਇਸ ਦੀ ਵੱਡੀ ਡਿਮਾਂਡ ਉੱਭਰ ਰਹੀ ਹੈ। ਤੇ ਇਹ ਗੱਲ ਨੂੰ ਇੱਥੇ ਮੈਂ ਛੱਡਦਿਆਂ ਹੋਇਆ ਇੱਕ ਕੁਐਸਚਨ ਮੇਰਾ ਹੋਰ ਹੈ ਕਿ ਇਹ ਵੀ ਧਰਾਤਲ ਤੋਂ, ਗਰਾਊਂਡ ਲੈਵਲ ਤੋਂ ਇਹ ਵੀ ਖਬਰਾਂ ਆ ਰਹੀਆਂ ਨੇ ਕਿ ਬਹੁਤ ਸਾਰੇ ਜਿਹੜੇ ਰਿਫਿਊਜੀ ਸਟੂਡੈਂਟਸ ਨੇ ਅਪਲਾਈ ਕਰ ਰਹੇ ਨੇ ਤੇ ਉਹ ਲਿਵ ਇਨ ਰਿਲੇਸ਼ਨ ਦੇ ਵਿੱਚ ਨੇ ਤੇ ਬੱਚੇ ਪੈਦਾ ਕਰ ਰਹੇ ਨੇ ਇਸ ਸਮੇਂ, ਕਿ ਇਸ ਆਸ ਦੇ ਨਾਲ ਕਿ ਜੇ ਅਸੀਂ ਨਹੀਂ ਤਾਂ ਸਾਡਾ ਬੱਚਾ ਇੱਥੇ ਦਾ ਸਿਟੀਜ਼ਨ ਹੋਵੇਗਾ ਤੇ ਸਾਨੂੰ ਫਿਰ ਕੱਲ੍ਹ ਨੂੰ ਉਹਦੇ ਥਰੂ ਇਮੀਗ੍ਰੇਸ਼ਨ ਜਿਹੜੀ ਇੱਥੇ ਦੀ ਸਿਟੀਜ਼ਨਸ਼ਿਪ ਆ ਉਹ ਮਿਲੇਗੀ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬੱਚਾ ਬੋਰਨ ਹੋਊਗਾ ਜੀ, ਉਹਨੂੰ ਬਿਲਕੁਲ ਸਿਟੀਜ਼ਨਸ਼ਿਪ ਮਿਲੂਗੀ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ, ਕਿਉਂਕਿ ਜਿਹੜਾ ਕੈਨੇਡਾ ਦਾ ਸਿਟੀਜ਼ਨਸ਼ਿਪ ਐਕਟ ਆ ਉਹ ਅਲਾਉ ਕਰਦਾ। ਹਾਂ, ਉਹਦੇ ਥਰੂ ਪੇਰੈਂਟਸ ਨੂੰ ਜਿਹੜੀ ਇਮੀਗ੍ਰੇਸ਼ਨ ਮਿਲ ਜੂਗੀ ਜਾਂ ਸਿਟੀਜ਼ਨਸ਼ਿਪ ਮਿਲ ਜੂਗੀ, ਇਹ ਬਿਲਕੁਲ ਸਹੀ ਨਹੀਂ ਹੈਗਾ, ਕਿਉਂਕਿ ਇਹੋ ਜਿਹਾ ਕੋਈ ਕਾਨੂੰਨ ਨਹੀਂ ਹੈਗਾ ਜਿਹੜਾ ਤੁਹਾਨੂੰ ਜੇ ਤੁਹਾਡਾ ਬੱਚਾ ਉਰੇ ਪੈਦਾ ਹੋ ਗਿਆ ਜਾਂ ਤੁਹਾਨੂੰ ਸਿੱਧੇ ਤੌਰ ਤੇ ਇਮੀਗ੍ਰੇਸ਼ਨ ਲਈ ਜਾਂ ਸਿਟੀਜ਼ਨਸ਼ਿਪ ਲਈ ਅਲਾਉ ਕਰ ਦਿੰਦਾ। ਹਾਂ, ਹਿਊਮੈਨਿਟੇਰੀਅਨ ਕੰਪੈਸ਼ਨੇਟ ਜਿਹੜਾ ਸਰਕਮਸਟੈਂਸਸ ਨੇ ਉਹ ਜ਼ਰੂਰ ਤੁਹਾਨੂੰ ਉਸ ਏਰੀਆ ਵੱਲ ਨੂੰ ਲਿਜਾ ਸਕਦੀਆਂ ਨੇ, ਕਿਉਂਕਿ ਸੈਕਸ਼ਨ 25 ਹੈ ਜਿਹੜਾ, ਉਹ ਮਿਨਿਸਟਰ ਆਫ ਇਮੀਗ੍ਰੇਸ਼ਨ ਨੂੰ ਇਹ ਇਜਾਜ਼ਤ ਦਿੰਦਾ ਕਿ ਕੋਈ ਵੀ ਇੰਡੀਵਿਜੂਅਲ ਹੈ ਜਿਹੜਾ ਕੰਡੀਸ਼ਨਸ ਪੂਰੀਆਂ ਨਹੀਂ ਕਰਦਾ ਤੇ ਜਾਂ ਉਹ ਕਿਸੇ ਵੀ ਕਲਾਸ ਥੱਲੇ ਪਰਮਨੈਂਟ ਨਹੀਂ ਹੋ ਸਕਦਾ, ਉਹਨੂੰ ਐਗਜ਼ੈਂਪਟ ਕੀਤਾ ਜਾ ਸਕਦਾ ਉਹਨਾਂ ਸਾਰੀਆਂ ਕੰਡੀਸ਼ਨਸ ਤੋਂ ਜੋ ਪਰਮਨੈਂਟ ਰੈਜ਼ੀਡੈਂਸ ਲਈ ਰਿਕੁਆਇਰਡ ਨੇ, based on humanitarian compassionate considerations, ਇਨਸਾਨੀ ਤਰਸ ਦੇ ਆਧਾਰ ਦੇ ਉੱਤੇ ਅਲਾਉ ਕੀਤਾ ਜਾ ਸਕਦਾ। ਪਰ ਉਹ 'ਚ ਇਕੱਲਾ ਬੱਚਾ ਇੱਕ ਫੈਕਟਰ ਨਹੀਂ ਹੈਗਾ ਗਰੇਵਾਲ ਸਾਹਿਬ, ਉਹ 'ਚੋਂ ਸਭ ਉਹ ਤੋਂ ਅਦਰ ਫੈਕਟਰਸ ਕਿਹੜੇ ਨੇ? ਐਸਟੈਬਲਿਸ਼ਮੈਂਟ ਇਨ ਕੈਨੇਡਾ, ਕਿ ਤੁਸੀਂ ਕੈਨੇਡਾ 'ਚੋਂ ਕਿੰਨੇ ਸਮੇਂ ਤੋਂ ਰਹਿ ਰਹੇ ਹੋ, ਇੱਥੇ ਕੀ ਕੰਮ ਕਰ ਰਹੇ ਹੋ, ਤੁਸੀਂ ਕੈਨੇਡੀਅਨ ਇਕਨੋਮੀ ਨੂੰ ਕਿਵੇਂ ਬੈਨੀਫਿਟ ਕਰ ਰਹੇ ਹੋ, ਤੁਹਾਡਾ ਬੈਲੈਂਸ ਆਫ ਫੈਮਿਲੀ ਕੀ ਹੈ, ਤੁਹਾਡਾ ਬਹੁਤਾ ਪਰਿਵਾਰ ਕਿੱਥੇ ਰਹਿੰਦਾ, ਇਸ ਤੋਂ ਇਲਾਵਾ ਤੁਹਾਡੀ ਉਮਰ ਕਿੰਨੀ ਹੈ, ਤੁਸੀਂ ਤੁਹਾਡਾ ਕੈਨੇਡੀਅਨ ਜਿਹੜੀ ਸੁਸਾਇਟੀ ਉਹਨੂੰ ਕੀ ਕੰਟਰੀਬਿਊਸ਼ਨ ਹੈਗਾ, ਇਸ ਤੋਂ ਇਲਾਵਾ ਇਕਨੋਮੀ ਨੂੰ ਕੀ ਕੰਟਰੀਬਿਊਸ਼ਨ ਹੈ, ਤੇ and of course best interest of child, ਜਿਹੜਾ ਕੈਨੇਡੀਅਨ ਬੋਰਨ ਚਾਈਲਡ ਹੈਗਾ ਉਹ ਦੇਖਿਆ ਜਾ ਸਕਦਾ।
ਜੀ।
ਪਰ ਇਹ ਨਹੀਂ ਹੈਗਾ ਕਿ ਮੈਂ ਬੱਚਾ ਪੈਦਾ ਕਰ ਲਿਆ ਤੇ ਹੁਣ ਮੇਰੀ ਇਮੀਗ੍ਰੇਸ਼ਨ ਹੋ ਜੂ, ਇਹੋ ਜਿਹਾ ਕੋਈ ਕਾਨੂੰਨ ਨਹੀਂ ਹੈਗਾ। ਤੇ ਦੂਜੀ ਜਿਹੜੀ ਰੈਫਿਊਜ, ਹਾਂਜੀ ਪਲੀਜ਼ ਗੋ ਅਹੈਡ।
ਅੱਛਾ, ਇੱਕ ਕੋਈ ਕੁਐਸਚਨ ਇਹ ਹੈ ਕਿ ਜਦੋਂ ਕੇਸ ਕੋਰਟ ਦੇ ਵਿੱਚੋਂ ਕਲੀਅਰ ਹੋ ਗਿਆ ਕਿ ਉਹਨੂੰ ਡੈਪੋਟੇਸ਼ਨ ਦੇ ਆਰਡਰ ਲੱਗ ਗਏ, ਜਿਵੇਂ ਤੁਸੀਂ ਦੱਸਿਆ 30,000 ਇੱਦਾਂ ਦੇ ਲੋਕ ਨੇ ਜਿਹੜੇ ਉਹ ਹਾਜ਼ਰ ਨਹੀਂ ਹੋਏ, ਕਿ ਉਹਨਾਂ ਨੂੰ ਬਾਅਦ ਦੇ ਵਿੱਚ ਵਰਕ ਪਰਮਿਟ ਮਿਲਦਾ ਜਾਂ ਫਿਰ ਉਹਨਾਂ ਨੇ ਕੈਸ਼ ਕੰਮ ਕਰਨਾ ਹੁੰਦਾ ਤੇ ਆਪਣੇ ਨਿਰਵਾਹ ਦੇ ਲਈ, ਜਾਂ ਫਿਰ ਉਹਨਾਂ ਨੂੰ ਵੈਲਫੇਅਰ ਮਿਲਦੀ ਹੈ ਜਾਂ ਉਹਨਾਂ ਨੂੰ ਟੋਟਲੀ ਅੰਡਰਗਰਾਉਂਡ ਰਹਿਣਾ ਪੈਂਦਾ ਹੈ?
ਜੇ ਅਰੈਸਟ ਵਾਰੰਟ ਇਸ਼ੂ ਹੋ ਗਿਆ ਗਰੇਵਾਲ ਸਾਹਿਬ, ਤਾਂ ਉਹਨਾਂ ਨੂੰ ਕੋਈ ਵਰਕ ਪਰਮਿਟ ਨਹੀਂ ਮਿਲੂਗਾ, because ਉਹ ਅੰਡਰ ਇਨਫੋਰਸੇਬਲ ਰਿਮੂਵਲ ਆਰਡਰ ਹੈਗੇ ਨੇ, ਸੋ ਉਹਨਾਂ ਨੂੰ ਕੋਈ ਵਰਕ ਪਰਮਿਟ ਨਹੀਂ ਮਿਲੂਗਾ, ਨਾ ਹੀ ਉਹਨਾਂ ਨੂੰ ਕੋਈ ਵੈਲਫੇਅਰ ਮਿਲੂਗਾ। ਹਾਂ, ਜੇ ਉਹ ਕਿਸੇ ਵੀ ਤਰੀਕੇ ਨਾਲ ਲਾਅ ਇਨਫੋਰਸਮੈਂਟ ਦੇ ਨਾਲ ਇੰਟਰੈਕਸ਼ਨ ਉਹਨਾਂ ਦਾ ਹੁੰਦਾ, ਤਾਂ ਫਿਰ ਚਾਹੇ ਉਹ ਪੁਲਿਸ ਹੈ, ਚਾਹੇ ਉਹ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਹੈ, ਉਹ ਅਰੈਸਟ ਵਾਰੰਟ ਨੂੰ ਐਗਜ਼ੀਕਿਊਟ ਕੀਤਾ ਜਾਊਗਾ, ਮਤਲਬ ਉਹਨਾਂ ਨੂੰ ਡਿਟੇਨ ਕੀਤਾ ਜਾਊਗਾ। ਜੇ ਉਹਨਾਂ ਦਾ ਪਾਸਪੋਰਟ ਵੈਲਿਡ ਹੈਗਾ, ਫਿਰ ਉਹਨੂੰ ਰਿਮੂਵ ਕੀਤਾ ਜਾਊਗਾ। ਹਾਂ, ਇੱਕ ਹੋਰ ਇਹਦੇ ਨਾਲ ਸਰਕਮਸਟੈਂਸਸ ਹੋ ਸਕਦੀਆਂ ਨੇ ਕਿ ਮੰਨ ਲਓ ਓਨੇ ਸਮੇਂ ਦੌਰਾਨ ਉਹਨਾਂ ਦਾ ਜਿਹੜਾ ਪਾਸਪੋਰਟ ਹੈ ਉਹ ਐਕਸਪਾਇਰ ਹੋ ਗਿਆ। ਹੁਣ ਉਹਨਾਂ ਦਾ ਰਿਮੂਵਲ ਹੈ, ਉਹਦੇ ਤੇ ਇੱਕ ਇੰਪੈਡਮੈਂਟ ਹੈਗੀ ਹੈ, ਰੋਕ ਹੈ ਕਿ ਉਹਨੂੰ ਰਿਮੂਵ ਨਹੀਂ ਕੀਤਾ ਜਾ ਸਕਦਾ। ਜੇ ਉਸ ਸਮੇਂ ਉਹ ਹਾਜ਼ਰ ਹੋ ਕੇ ਉਸ ਜਿਹੜਾ ਅਰੈਸਟ ਵਾਰੰਟ ਹੈ ਉਹਨੂੰ ਐਗਜ਼ੀਕਿਊਟ ਕਰਾ ਲੈਂਦੇ ਨੇ, ਤਾਂ ਉਹ ਤੋਂ ਬਾਅਦ ਉਹਨਾਂ ਨੂੰ ਬੇਲ ਕੰਡੀਸ਼ਨਸ ਤੇ ਛੱਡ ਦਿੱਤਾ ਜਾਂਦਾ ਹੈ। ਹਾਂਜੀ, ਹੁਣ ਉਹਨਾਂ ਨੂੰ ਵਰਕ ਪਰਮਿਟ ਹੈ ਜਿਹੜਾ ਉਹ ਮਿਲ ਸਕਦਾ। ਸੋ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਇਸ ਤਰ੍ਹਾਂ ਕਰਦੇ ਨੇ ਕਿ ਉਹ ਪਹਿਲਾਂ ਗਾਇਬ ਹੋ ਜਾਂਦੇ ਨੇ, ਜਦੋਂ ਉਹਨਾਂ ਦਾ ਟਰੈਵਲ ਡਾਕੂਮੈਂਟ ਹੈ ਉਹ ਐਕਸਪਾਇਰ ਹੋ ਗਿਆ, ਪਾਸਪੋਰਟ ਐਕਸਪਾਇਰ ਹੋ ਗਿਆ, ਉਸ ਤੋਂ ਬਾਅਦ ਉਹ ਆਪਣੇ ਆਪ ਨੂੰ ਪੇਸ਼ ਕਰ ਦਿੰਦੇ ਨੇ, ਉਹ ਵਾਰੰਟ ਐਗਜ਼ੀਕਿਊਟ ਹੋ ਜਾਂਦਾ। ਹੁਣ ਐਗਜ਼ੀਕਿਊਟ ਹੋ ਗਿਆ, ਹੁਣ ਉਹ ਰਿਮੂਵਲ ਇਨਫੋਰਸੇਬਲ ਨਹੀਂ ਰਿਹਾ ਕਿਉਂਕਿ ਉਹਨੂੰ ਇਨਫੋਰਸ ਨਹੀਂ ਕੀਤਾ ਜਾ ਸਕਦਾ ਰਿਮੂਵਲ ਨੂੰ। ਹਾਂਜੀ, ਉਸ ਤੋਂ ਬਾਅਦ ਫਿਰ ਉਹਨਾਂ ਨੂੰ ਫਿਰ ਵਰਕ ਪਰਮਿਟ ਮਿਲ ਜਾਂਦਾ, ਉਹ ਦੁਬਾਰੇ ਫਿਰ ਜਿਹੜਾ ਹੈਗਾ ਉਹ ਕੰਮ ਕਰ ਸਕਦੇ ਆ।
ਸੁਸਾਇਟੀ ਵੀ ਸ਼ੈਟਰ ਕਰਕੇ ਰੱਖ ਦਿੱਤੀ ਹੈ ਇਹ ਜੋ ਕੁਤਾਹੀਆਂ ਕੀਤੀਆਂ ਗਈਆਂ ਨੇ ਇਮੀਗ੍ਰੇਸ਼ਨ ਦੇ ਵਿੱਚ, ਪਲੱਸ ਸਾਡਾ ਸਾਰਾ ਸਿਸਟਮ ਹੀ ਹਿਲਾ ਕੇ ਰੱਖ ਦਿੱਤਾ। ਹੁਣ 1 ਮਿੰਟ ਆਪਣੇ ਪਾਸ, 7 ਮਿੰਟ ਦੇ ਵਿੱਚ ਟਰੂਡੋ ਨੇ ਆਪਣੀ ਵੀਡੀਓ ਪਾ ਕੇ ਇੱਕ ਤਰ੍ਹਾਂ ਦੀ ਮਾਫੀ ਜੀ ਮੰਗੀ ਹੈ ਕਿ ਵੀ ਗਲਤੀ ਹੋ ਗਈ ਤੇ ਅਸੀਂ ਇਹਨੂੰ ਸੁਧਾਰਦੇ ਹਾਂ, ਲੇਕਿਨ ਉਹ ਗਲਤੀ ਦਾ ਜਿਹੜਾ ਖਮਿਆਜਾ ਸੁਸਾਇਟੀ ਨੂੰ, ਕੈਨੇਡੀਅਨਸ ਨੂੰ ਭੁਗਤਣਾ ਪੈ ਰਿਹਾ ਵਾ। 1 ਮਿੰਟ ਆਪਣੇ ਪਾਸ ਹੋਰ ਆ, ਉਹਦੇ ਤੇ ਕੋਈ ਟਿੱਪਣੀ ਕਰ ਜੋ ਜਾਂਦੇ ਜਾਂਦੇ।
ਬਿਲਕੁਲ ਜੀ, ਉਹਨਾਂ ਨੇ ਮਾਫੀ ਮੰਗਣ ਦੀ ਜਿਹੜੀ ਗੱਲ ਘੱਟ ਕੀਤੀ ਹੈ, ਉਹਨਾਂ ਨੇ ਆਪਦੀ ਜ਼ਿੰਮੇਵਾਰੀ ਦੂਜੇ ਉੱਤੇ ਪਾਉਣ ਦੀ ਕੋਸ਼ਿਸ਼ ਜ਼ਿਆਦਾ ਕਰੀ ਹੈ। ਜਿਵੇਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਤਾਂ ਇਹ ਤਾਂ ਕੀਤਾ ਕਿ ਸਾਨੂੰ ਇੰਡਸਟਰੀਅਲ ਲੀਡਰਸ ਨੇ ਆਖਿਆ ਕਿ ਲੇਬਰ ਮਾਰਕੀਟ ਦੇ ਵਿੱਚ ਸ਼ਾਰਟੇਜ ਹੈਗੀ ਹੈ, ਤੇ ਨਾਲ ਉਹ ਇੱਕ ਵੀਡੀਓ ਪ੍ਰੀਮੀਅਰ ਡਗ ਫੋਰਡ ਦਾ ਵੀ ਦਿਖਾਉਂਦੇ ਆ ਜਿੱਥੇ ਕਹਿੰਦੇ ਨੇ ਕਿ ਇੱਥੇ ਤਾਂ 3,55,000 ਜਿਹੜੀ ਸ਼ਾਰਟੇਜ ਹੈਗੀ ਹੈ, ਅਸੀਂ ਉਹਨੂੰ ਦੇਖਦੇ ਹੋਏ ਇਹ ਚੀਜ਼ਾਂ ਕੀਤੀਆਂ ਨੇ। ਪਰ ਗਰੇਵਾਲ ਸਾਹਿਬ, ਮੈਂ ਇਹ ਗੱਲ ਆਪਣੇ ਸਰੋਤਿਆਂ ਨੂੰ ਦੱਸਣਾ ਚਾਹੁੰਦਾ ਕਿ ਫੈਡਰਲ ਸਰਕਾਰ ਸਿਰਫ ਲੋਕਾਂ ਦੀ ਜਾਂ ਇੰਡਸਟਰੀ ਲੀਡਰਸ ਦੀ ਗੱਲ ਸੁਣ ਰਹੀ ਸੀ, ਉਹਦੇ ਕੋਲੇ ਸਟੈਟਿਸਟਿਕਸ ਕੈਨੇਡਾ ਦੇ ਨੰਬਰਸ ਨਹੀਂ ਸੀਗੇ, ਜਿੱਥੇ ਕਿ ਅਨਇੰਪਲੋਇਮੈਂਟ ਨੰਬਰ ਨੇ ਜਿਹੜੇ ਉਹ ਦਿਨ ਬ ਦਿਨ ਵੱਧਦੇ ਜਾ ਰਹੇ ਸੀਗੇ ਤੇ ਉਹਨਾਂ ਨੂੰ ਕਰੈਕਸ਼ਨ ਕਰਨ ਦੀ ਉਦੋਂ ਜ਼ਰੂਰਤ ਸੀ। ਉਹ ਇਹਦਾ ਮਤਲਬ ਉਹ ਸਟੈਟਿਸਟਿਕਸ ਕੈਨੇਡਾ ਦੇ ਅਨਇੰਪਲੋਇਮੈਂਟ ਨੰਬਰਸ ਤੇ ਭਰੋਸਾ ਨਹੀਂ ਕਰ ਰਹੇ ਸੀਗੇ, ਜੋ ਇੰਡਸਟਰੀ ਕਹਿ ਰਹੀ ਸੀ ਜਾਂ ਅਖਬਾਰ ਕਹਿ ਰਹੀ ਸੀ ਉਹਨਾਂ ਤੇ ਭਰੋਸਾ ਕਰ ਰਹੇ ਸੀਗੇ। ਸੋ ਇਹ ਜ਼ਿੰਮੇਵਾਰੀ ਪਾਉਣ ਦੀ ਕਿਸੇ ਤੇ ਹੋਰ ਕੋਸ਼ਿਸ਼ ਕੀਤੀ ਹੈ, ਪਰ ਆਪਦੇ ਸਿਸਟਮ ਨੂੰ ਮੌਕੇ ਸਿਰ ਨਹੀਂ ਸੁਧਾਰਿਆ। ਹਾਂ, ਹੁਣ ਜੇ ਸਟੈਪਸ ਲੈਣਗੇ ਤਾਂ ਜਿੰਨਾ ਸਮਾਂ ਵਿਗੜਨ ਨੂੰ ਲੱਗਿਆ ਉਨਾ ਹੀ ਸਮਾਂ ਇਹਨੂੰ ਸੁਧਰਨ ਨੂੰ ਵੀ ਲੱਗੂਗਾ। ਹਾਂ, ਪਰ ਉਹਦੇ ਨਾਲ ਨਾਲ ਇਹ ਹੈ ਕਿ ਕੀ ਇਹੋ ਜਿਹੇ ਹਾਰਸ਼ ਸਟੈਪਸ ਲਏ ਜਾਣਗੇ ਜਿਹੜੇ ਕਿ ਇਹ ਸ਼ਿਪ ਨੂੰ ਇੱਕ ਕੁਆਇਨ ਦੇ ਉੱਤੇ ਟਰਨ ਕਰ ਦੇਣਗੇ? ਇਹੋ ਜਿਹਾ ਪੋਸੀਬਲ ਨਹੀਂ ਹੋਊਗਾ। ਸੋ ਜਿਵੇਂ ਬਿਮਾਰੀ ਹੋਣ ਨੂੰ ਸਮਾਂ ਲੱਗਦਾ, ਉਵੇਂ ਬਿਮਾਰੀ ਠੀਕ ਹੋਣ ਨੂੰ ਵੀ ਗਰੇਵਾਲ ਸਮਾਂ ਲੱਗਦਾ ਹੈ।
ਇਹ ਕ੍ਰੋਨਿਕ ਪ੍ਰੋਬਲਮ ਹੋ ਜਾਣੀ ਹੈ ਇਹ ਕੈਨੇਡਾ ਦੀ। Thank you Khaira ਸਾਹਿਬ, ਸਮਾਂ ਨਹੀਂ ਹੈ, ਗੱਲਾਂ ਤਾਂ ਹੋਰ ਬਹੁਤ ਤੁਹਾਡੇ ਨਾਲ ਕੀਤੀਆਂ ਜਾ ਸਕਦੀਆਂ। ਧੰਨਵਾਦ। CWC immigration ਤੋਂ ਗੁਰਪ੍ਰੀਤ ਖਹਿਰਾ ਜੀ ਮੇਰੇ ਨਾਲ ਇਸ ਸਮੇਂ ਗੱਲਬਾਤ ਕਰ ਰਹੇ ਸੀ। 905 670 44 44 ਇਹਨਾਂ ਦਾ ਨੰਬਰ ਹੈ। ਤੁਹਾਡਾ ਕੋਈ ਇਮੀਗ੍ਰੇਸ਼ਨ ਦਾ ਇਸ਼ੂ ਹੈ, 905 670 44 44। Thank you Khaira Sahib.
ਧੰਨਵਾਦ।
ਧੰਨਵਾਦ ਜੀ।